ਲੋ ਜੀ ਵਾਹਿਗੁਰੂ ਜੀ, ਪਹੁੰਚ ਗਏ ਆਪਾਂ ਜਨਵਾੜਾ ਮਾਤਾ ਭਾਗੋ ਜੀ ਦੀ ਤਪ ਸਥਾਨ ਤੇ ਜੀ। ਕਰੋ ਦਰਸ਼ਨ। ਲਓ ਜੀ, ਆਪਾਂ ਪਹੁੰਚ ਗਏ ਵਾਹਿਗੁਰੂ ਜੀ ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ। ਮੈਂ ਤੁਹਾਨੂੰ ਇਤਿਹਾਸ ਦਿਖਾਤਾ ਜੀ, ਤੁਸੀਂ ਪੜ੍ਹ ਲਿਓ। ਇਹ ਹੈ ਇਤਿਹਾਸਿਕ ਖੂਹ ਬੌਲੀ, ਦਰਸ਼ਨ ਕਰਾਉਣਾ ਤੁਹਾਨੂੰ। ਮੈਨੂੰ ਤਾਂ ਦਿਖਦਾ ਨਹੀਂ, ਦੇਖਦੇ ਹਾਂ ਪਰ ਅੱਗੇ ਜਾ ਕੇ। ਦੇਖੋ, ਇਹਦਾ ਜਲ ਇੰਨਾ ਸਾਫ਼ ਜਲ ਹੈ ਨਾ, ਨੀਚੇ ਤੁਸੀਂ ਲਾਸਟ 'ਚ ਦੇਖ ਰਹੇ ਹੋ ਨਾ, ਉਹ ਲਾਸਟ 'ਚ ਇੱਕ ਲਾਈਟ ਹੈ, ਯਾਨੀ ਕਿ ਇੰਨੇ ਸਾਫ਼ ਪਾਣੀ ਦੇ ਵਿੱਚ ਜਾ ਕੇ ਉਹ ਲਾਈਟ ਦਿਖ ਰਹੀ ਹੈ ਨੀਚੇ। ਦੇਖੋ, ਸ਼ਾਇਦ ਮੈਂ ਵੀ ਦਿਖ ਰਹੀ ਹਾਂ ਉੱਪਰੋਂ। ਤੁਸੀਂ ਆਪ ਹਿਸਾਬ ਕਿਤਾਬ ਲਾ ਲਓ ਕਿ ਕਿੰਨਾ ਜਲ ਸਾਫ਼ ਹੈ ਅੰਦਰ। ਔਰ ਮੈਂ ਦੇਖ ਲਓ ਵੀਡੀਓ ਬਣਾਉਂਦੀ ਵੀ ਦਿਖ ਰਹੀ ਹਾਂ। ਇਹ ਇਤਿਹਾਸਕ ਪੂਰਾ।
ਓਕੇ ਸਾਧ ਸੰਗਤ ਜੀ, ਮਿਲਦੇ ਹਾਂ ਅਗਲੇ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।